ਉਹ ਜਨਵਰੀ 23 ਦਾ ਠੇਕਾ ਜਿਹੜਾ ਦਸੰਬਰ ਨੂੰ ਖਤਮ ਹੋਣਾ ਸੀ। ਮੈਂ SMO ਸਾਹਿਬ ਨੂੰ ਕਿਹਾ ਨਵੰਬਰ ਦੇ ਵਿੱਚ ਵੀ ਠੇਕਾ ਵਧਾ ਦਿਓ, ਮੈਨੂੰ ਘਾਟਾ ਬਹੁਤ ਪਿਆ ਹੈ। ਉਹਦੇ ਬਦਲੇ ਇਹਨਾਂ ਨੇ ਮੇਰੇ ਕੋਲ 50,000 ਰੁਪਏ ਰਿਸ਼ਵਤ ਮੰਗੀ ਸੀ।
ਇਹ ਕਿਹੜੇ ਕਿਹੜੇ ਪੈਸੇ ਫੜੇ ਗਏ ਜੀ?
50,000 ਰੁਪਏ।
ਸਰ, ਕਿੰਨੇ ਕਿੰਨੇ ਨੋਟ ਸੀਗੇ ਜੀ?
5-500 ਦੇ 100 ਨੋਟ।
50,000 ਦੀ ਰਿਸ਼ਵਤ ਲੈਂਦੇ SMO ਨੂੰ ਰੰਗੇ ਹੱਥੀ ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਦੱਸਦੇ ਕਿ ਸਰਕਾਰੀ ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ ਸੀਨੀਅਰ ਮੈਡੀਕਲ ਅਫਸਰ ਦੇ ਵਜੋਂ ਤਾਇਨਾਤ ਡਾਕਟਰ ਕਵਲਜੀਤ ਸਿੰਘ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਕਾਬੂ ਕੀਤਾ ਗਿਆ ਹੈ।
ਹਾਂਜੀ।
ਨਾਮ ਕੀ ਇਹਨਾਂ ਦਾ?
ਕਵਲਜੀਤ ਸਿੰਘ।
ਹਾਂਜੀ।
ਕੀ ਹੈ ਐਜ਼ ਕੀ ਹੈ ਜੀ?
Senior medical.
ਇਹ ਕਿਹੜੇ ਕਿਹੜੇ ਪੈਸੇ ਫੜੇ ਗਏ ਜੀ?
50,000 ਰੁਪਏ।
ਹੁਣ ਕੀ ਕਾਰਵਾਈ ਹੋ ਗਈ ਅੱਗੇ?
ਬਸ ਨੈਕਸਟ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ ਕੱਲ੍ਹ ਨੂੰ, ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ।
ਠੀਕ। ਇਹ ਸਰ ਅੱਜ ਹੀ ਰੇਡ ਕੀਤਾ?
ਸਰ, ਕਿੰਨੇ ਕਿੰਨੇ ਨੋਟ ਸੀਗੇ ਜੀ?
5-500 ਦੇ 100 ਨੋਟ ਸੀ।
ਕਿੰਨਾ ਸੀ ਸਰ ਟੋਟਲ?
50,000 ਰੁਪਏ।
50।
ਸਰ, ਕਿੱਥੋਂ ਬਰਾਮਦ ਹੋਏ ਜੀ ਸਾਰੇ?
ਇਹਦੇ ਕੱਪੜੇ ਦੇ ਵਿੱਚ ਅਲਮਾਰੀ।
Thank you.
ਸ਼ਿਕਾਇਤਕਰਤਾ ਨੇ ਦੱਸਿਆ ਕਿ ਉਹ ਪੇਸ਼ੇ ਦੇ ਵਜੋਂ ਪੱਤਰਕਾਰ ਹੈ, ਲੰਮੇ ਸਮੇਂ ਤੋਂ ਪੱਤਰਕਾਰੀ ਕਰ ਰਿਹਾ ਹੈ ਤੇ ਇਸ SMO ਦੇ ਵੱਲੋਂ ਲਗਾਤਾਰ ਉਸ ਦੇ ਕੋਲੋਂ ਰਿਸ਼ਵਤ ਮੰਗੀ ਜਾ ਰਹੀ ਸੀ ਅਤੇ ਰਿਸ਼ਵਤ ਨਾ ਦੇਣ ਦੀ ਸੂਰਤ ਦੇ ਵਿੱਚ ਕੰਟੀਨ ਦਾ ਠੇਕਾ ਖਤਮ ਕਰਨ ਦੀ ਧਮਕੀ ਦਿੱਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਸਨੇ ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਕੀਤੀ ਅਤੇ ਉਹਨਾਂ ਦੇ ਵੱਲੋਂ ਇਸ ਰਿਸ਼ਵਤਖੋਰ ਅਫਸਰ ਨੂੰ ਗ੍ਰਿਫਤਾਰ ਕੀਤਾ ਗਿਆ।
ਮੇਰਾ ਨਾਮ ਧਰਮਵੀਰ ਸਿੰਘ ਹੈ ਜੀ। ਮੈਂ 25-27 ਸਾਲ ਤੋਂ ਇੱਥੇ ਪੱਤਰਕਾਰ ਹਾਂ ਔਰ ਸਾਫ਼ ਸੁਥਰੀ ਪੱਤਰਕਾਰੀ ਦੀ ਮੈਂ ਕੋਸ਼ਿਸ਼ ਕੀਤੀ ਆ। ਜਨਵਰੀ 23 ਦੇ ਵਿੱਚ ਮੈਂ ਆਪਣੇ ਬੇਟੇ ਦੇ ਵਾਸਤੇ ਇੱਥੇ ਕੰਟੀਨ ਲਈ ਜੀ, ਮੱਝ ਇੰਟਰਪ੍ਰਾਈਜ਼ ਪਾਰਟਨਰਸ਼ਿਪ ਦੇ ਉੱਤੇ ਸੁਖਦੇਵ ਸਿੰਘ ਨਾਲ। ਅਤੇ ਉਹ ਜਨਵਰੀ 23 ਦਾ ਠੇਕਾ ਜਿਹੜਾ ਦਸੰਬਰ ਨੂੰ ਖਤਮ ਹੋਣਾ ਸੀ। ਮੈਂ SMO ਸਾਹਿਬ ਨੂੰ ਕਿਹਾ ਨਵੰਬਰ ਦੇ ਵਿੱਚ ਵੀ ਠੇਕਾ ਵਧਾ ਦਿਓ, ਮੈਨੂੰ ਘਾਟਾ ਬਹੁਤ ਪਿਆ ਹੈ। ਉਹਦੇ ਬਦਲੇ ਇਹਨਾਂ ਨੇ ਮੇਰੇ ਕੋਲ 50,000 ਰੁਪਏ ਰਿਸ਼ਵਤ ਮੰਗੀ ਸੀ ਅਤੇ ਬੜੀ ਮੁਸ਼ਕਲ ਨਾਲ ਬੜੀਆਂ ਤਰਲੇ ਕਰਾ ਕਰਾ ਕੇ ਇਹਨਾਂ ਨੇ ਮੈਨੂੰ ਮਤਲਬ ਉਹ ਠੇਕਾ ਵਧਾਤਾ, ਮੈਨੂੰ ਨਿਯਮਾਂ ਤਹਿਤ ਵਧਾਇਆ, ਜੋ ਨਿਯਮ ਬਣਦੇ ਸੀ 10% ਮੁਤਾਬਕ, ਉਹਦੇ ਮੈਂ ਬਕਾਇਦਾ ਕਿਸ਼ਤਾਂ ਦੇ ਰਿਹਾ। ਔਰ ਉਸ ਤੋਂ ਬਾਅਦ ਇਹਨਾਂ ਮੈਨੂੰ ਲਗਾਤਾਰ ਝੂਠੇ ਨੋਟਿਸ ਭੇਜਣੇ ਸ਼ੁਰੂ ਕਰਤੇ ਵੀ ਤੇਰੀ ਕੰਟੀਨ ਬੰਦ ਕਰਾ ਦੇਣੀ ਆ, 50,000 ਰੁਪਇਆ ਮੈਂ ਤੇਰੇ ਕੋਲ ਲੈਣਾ ਲੈਣਾ ਹੈ। ਉਹ ਤੋਂ ਬਾਅਦ ਮੈਂ ਬੜੀ ਫਰਮਾਇਸ਼ਾਂ ਪਵਾਈਆਂ ਨੇ, ਬੜੇ ਲੋਕਾਂ ਕੋਲ ਕਹਾਇਆ ਹੈ, ਇਹਨਾਂ ਦੇ ਜਿਹੜੇ ਵਿਭਾਗ ਵਾਲੇ ਆ, ਪਰ ਇਹ ਕਹਿੰਦੇ ਵੀ ਜਿਹਦੇ ਕੋਲ ਮਰਜ਼ੀ ਕਹਾ ਲਾ, ਪਾਣੀ ਪੁਲਿਸ ਨਹੀਂ ਲੰਘਣਾ। ਅਤੇ ਮੈਂ ਇਹਨਾਂ ਨੂੰ ਪਿਛਲੇ ਹਫ਼ਤੇ ਕਿਹਾ, ਮੈਂ ਕਿਹਾ ਮੈਂ ਇੰਨੀ ਹੈਸੀਅਤ ਦਾ ਮਾਲਕ ਨਹੀਂ ਹੈਗਾ, ਮੇਰੇ ਕੋਲ 25,000 ਰੁਪਇਆ ਲੈ ਲਓ। ਮੈਂ 25,000 ਰੁਪਇਆ ਦੇਣ ਗਿਆ ਇਹਨਾਂ ਨੂੰ ਹੱਥ ਜੋੜ ਕੇ ਵੀ 25,000 ਰੁਪਇਆ ਲੈ ਲਓ, ਵੀ ਚਲੋ ਕੋਈ ਗੱਲ ਨਹੀਂ, ਚਲੋ ਤੁਸੀਂ ਵਧਾਇਆ ਵਾ, ਮੇਰੇ ਬੱਚੇ ਦੀ ਰੋਟੀ ਲਾਈ ਤੁਸੀਂ। ਇਹ ਕਹਿੰਦੇ 50,000 ਤੋਂ ਘੱਟ ਲੈਣਾ ਜੀ। ਉਸ ਤੋਂ ਬਾਅਦ ਸਾਡਾ ਨਜਾਇਜ਼ ਰਸਤਾ ਬਣਿਆ, ਮੈਂ ਕਿਹਾ ਬੰਦ ਕਰਾਓ ਜੀ। ਕਹਿੰਦੇ ਵੀ 10,000 ਰੁਪਇਆ ਤਾਂ ਲੱਗੂਗਾ ਜੀ ਵੱਖਰਾ। ਅਤੇ ਅੱਜ ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਰਸਤਾ ਬੰਦ ਕਰਾ ਦਿਓ। ਕਹਿੰਦੇ ਮਿਸਤਰੀ ਕੋਲੋਂ ਲਓ, 10,000 ਰੁਪਇਆ ਦਿਓ ਅਤੇ ਮਿਸਤਰੀ ਨੂੰ ਪੈਸੇ ਦਿਓ ਅਤੇ ਮੈਂ ਰਸਤਾ ਬੰਦ ਕਰਾਉਣ ਨੂੰ ਤਿਆਰ ਹਾਂ। ਅਤੇ ਮੈਨੂੰ ਕਹਿੰਦੇ ਪਹਿਲਾਂ ਪੈਸੇ ਦੇ।
ਮੈਂ 50,000 ਰੁਪਇਆ ਭਾਜੀ ਕਰਕੇ ਮੈਂ ਗੱਲ ਕੀਤੀ ਵਿਜੀਲੈਂਸ ਵਾਲਿਆਂ ਨਾਲ, ਉਹਨਾਂ ਆ ਕੇ ਰੰਗੀ ਹੱਥੀਂ ਫੜ ਲਿਆ, 50,000 ਰੁਪਏ ਰਿਸ਼ਵਤ ਲਈ ਇਹਨੇ ਮੇਰੇ ਕੋਲੋਂ। ਬਾਕੀ ਕਾਰਵਾਈ ਚੱਲਦੀ ਪਈ ਹੈ।
ਕੀ ਮੰਗ ਹੁਣ ਤੁਸੀਂ ਕੀ ਕਰਦੇ, ਮੰਗ ਕੀ ਕਰਦੇ?
ਕੋਈ ਨਹੀਂ ਜੀ, ਮੇਰੀ ਮੰਗ ਕਾਹਦੀ, ਇਹਨੂੰ ਸ਼ਰਮ ਆਉਣੀ ਚਾਹੀਦੀ ਵੀ ਮੈਂ ਇੱਕ ਨਾਮੀ ਪੱਤਰਕਾਰ, 27 ਸਾਲ ਤੋਂ ਮੇਰਾ ਪੰਜਾਬ ਦੇ ਵਿੱਚ ਨਾਮ ਆ, ਵੀ ਜੇ ਮੇਰੇ ਵਰਗੇ ਬੰਦੇ ਨੂੰ ਬਖਸ਼ਦਾ ਤਾਂ ਇੱਥੇ ਇੱਥੇ ਜਿਹੜੀ ਰੇਹੜੀਆਂ ਲਾਉਂਦੇ ਲੋਕੀ, ਉਹਨਾਂ ਕੋਲ ਰਿਸ਼ਵਤ ਲੈਂਦਾ ਵਾ। ਇਹਦੇ ਵੀਡੀਓ ਚੱਲਦੀਆਂ ਰਹੀਆਂ ਬੜੇ ਚਿਰ ਤੋਂ ਵੀ ਇਹ 2-2 ਹਜ਼ਾਰ ਰੁਪਇਆ ਮੁਲਾਜ਼ਮਾਂ ਕੋਲ ਲੈਂਦਾ ਤਨਖਾਹਾਂ ਦਾ। ਆਹ ਮੁਲਾਜ਼ਮ ਤਨਖਾਹਾਂ ਤੋਂ ਬੈਠੇ, ਕਿੱਥੇ ਗਏ ਪੈਸੇ? ਬਿਜਲੀ ਬੋਰਡ ਇਹਨੇ ਵੱਡਾ ਘਪਲਾ ਕੀਤਾ, ਉੱਥੇ ਤਰੀਕਾਂ ਭੁਗਤਦਾ ਪਿਆ ਵਾ। ਉਹਦੇ ਇੱਥੇ ਠੇਕੇ ਦੇ ਵਿੱਚ ਜਿਹੜੇ ਕੰਮ ਕਰਦੇ ਮੁਲਾਜ਼ਮਾਂ ਨੂੰ ਨਾ ਟਾਈਮ ਸਿਰ ਤਨਖਾਹਾਂ ਦਿੱਤੀਆਂ ਨੇ, ਬਹੁਤ ਕੁਛ ਇੱਥੇ ਕੀਤਾ ਵਾ, ਜਿਹਦੇ ਕਰਕੇ ਕੱਲ੍ਹ ਵੀ ਤਰੀਕ ਭੁਗਤ ਕੇ ਆਇਆ ਉੱਥੇ ਅੰਮ੍ਰਿਤਸਰੋਂ, ਉਹਨੂੰ ਚੰਡੀਗੜ੍ਹ ਬੁਲਾਇਆ ਸੀ। ਮਤਲਬ ਭ੍ਰਿਸ਼ਟਾਚਾਰ ਦੀ ਬੜੀ ਵੱਡੀ ਜੜ੍ਹ ਸੀ ਜੀ ਇਹ। ਮੈਂ ਬੜੀ ਸ਼ਰਮ ਕੀਤੀ ਵੀ ਮੇਰਾ ਸ਼ਹਿਰ 'ਚ ਨਾਮ ਆ, ਵੀ ਚੰਗੇ ਨਹੀਂ ਲੱਗੀ ਇੱਦਾਂ ਕਰਦੇ ਆ, ਪਰ ਮੈਨੂੰ ਇਹਨੇ ਮਜਬੂਰ ਕਰਤਾ ਜੀ, ਜਿਸ ਕਰਕੇ ਮੈਂ ਕਦਮ ਚੁੱਕਿਆ ਜੀ। 50,000 ਰੁਪਇਆ ਰੰਗੇ ਲੈ ਪੈਸੇ ਲਏ ਨੇ, ਨੋਟ ਗਿਣ ਕੇ ਇਹ ਪਏ ਆ, 50,000 ਰੁਪਇਆ ਲੈ ਕੇ ਫਿਰ ਫੜਿਆ ਜੀ ਵਿਜੀਲੈਂਸ ਨੇ ਬਸ।
ਦੱਸਦੀ ਕਿ SMO ਨੂੰ ਭਲਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਸ ਮਾਮਲੇ ਦੇ ਵਿੱਚ ਅਗਲੀ ਜਾਂਚ ਕੀਤੀ ਜਾਵੇਗੀ। ਤਰਨਤਾਰਨ ਤੋਂ ਰਵੀ ਖਹਿਰਾ, punjabi lok channel.